ਸਾਰੇ ਦੇਸ਼ 'ਚ ਲੜਾਈ ਲੜ ਰਹੇ ਇੰਡੀਆ ਅਲਾਇੰਸ 'ਚ, ਕਹਿੰਦੇ ਇਕੱਠੇ ਹੋ ਕੇ ਸਰਕਾਰ ਵੀ ਬਣਾਵਾਂਗੇ, ਲੇਕਿਨ ਪੰਜਾਬ ਦੇ ਲੋਕਾਂ ਨੂੰ ਅਜੇ ਵੀ ਝੂਠ ਮਾਰਦੇ ਅਸੀਂ ਵੱਖ ਆ। ਕੋਈ ਵੱਖ ਨਹੀਂ ਹੈਗੇ। ਭਾਵੇਂ ਝਾੜੂ ਨੂੰ ਪਾ ਲਓ, ਭਾਵੇਂ ਪੰਜੇ ਨੂੰ ਪਾ ਲਓ, ਇੱਕੋ ਹੀ ਝੂਠੇ ਖਾਤੇ ਵਿੱਚ ਜਾਊਗਾ ਜਿਨ੍ਹਾਂ ਨੇ ਤੁਹਾਨੂੰ ਆ ਸਾਰਾ ਝੂਠ, ਘਰ ਘਰ ਨੌਕਰੀ, 5 ਸਾਲ ਕਿਸੇ ਦੀ ਨੌਕਰੀ ਆਈ? ਕਰਜ਼ਾ ਮਾਫ, 5 ਸਾਲ ਪੂਰੇ ਪਿੰਡ 'ਚ ਕਿਸੇ ਇੱਕ ਦਾ ਕਰਜ਼ਾ ਮਾਫ ਹੋਇਆ? ਕਹਿੰਦੇ ਤਾਂ ਅਸੀਂ ਆਟੇ ਦਾਲ ਦੇ ਨਾਲ ਤੁਹਾਨੂੰ ਘਿਓ, ਖੰਡ, ਸ਼ੱਕਰ, ਚਾਹ ਪੱਤੀ ਵੀ ਦੇਵਾਂਗੇ। ਆਇਆ ਕਿਸੇ ਦਾ? ਆਣਾ ਤਾਂ ਕੀ ਸੀ, ਤੁਹਾਡੇ ਬਾਦਲ ਸਾਹਿਬ ਦੇ ਦਿੱਤੇ ਹੋਏ ਕਾਰਡ ਤੁਹਾਡੇ ਕੱਟ ਤੇ, ਤੁਹਾਡੀ ਕਣਕ ਅੱਧੀ ਕਰਤੀ, 30 ਕਿਲੋ ਤੋਂ 15 ਕਿਲੋ ਕਰਕੇ ਬਾਕੀ ਬਾਜ਼ਾਰ 'ਚ ਵੇਚ ਕੇ ਪੈਸੇ ਕਮਾ ਕੇ ਗਰੀਬ ਦਾ ਰਾਸ਼ਨ ਖਾ ਕੇ। ਤੇ ਹੁਣ ਇਹ ਝਾੜੂ ਵਾਲੇ ਨੇ ਜਮਾਂ ਹੀ ਝਾੜੂ ਮਾਰ ਛੱਡਿਆ। ਇਹਨੇ ਤਾਂ ਸਾਰੇ ਉਡਾ ਕੇ 5 ਕਿਲੋ ਕਰ ਛੱਡਿਆ। ਹੁਣ 5 ਕਿਲੋ ਨਾਲ ਮਹੀਨਾ ਸਰਦਾ? ਚੰਗੇ ਉਹ ਸੀਗੇ ਜਿਹੜੇ 30 ਦਿਨਾਂ ਵਾਸਤੇ ਰੋਟੀ ਦਿੰਦੇ ਸੀ ਕਿ ਜਿਹਨਾਂ ਨੇ ਰੋਟੀ ਖੋਹ ਲਈ। ਤੇ 1000 ਰੁਪਏ ਦਾ ਇੱਕ ਸੁਪਨਾ ਦਿਖਾਇਆ, ਸੁਪਨਾ ਦਿਖਾ ਕੇ ਤੁਹਾਡੀ ਵੋਟਾਂ ਲੁੱਟੀਆਂ, ਲੁੱਟ ਕੇ ਵੱਡੀ ਸਾਰੀ ਆਪਦੀ ਸਰਕਾਰ ਬਣਾ ਕੇ ਇੰਨਾ ਵੱਡਾ ਬਦਲਾਅ ਤਾਂ ਉਹਨਾਂ ਦੀ ਜ਼ਿੰਦਗੀ 'ਚ ਆ ਗਿਆ। ਉਹਨਾਂ ਦੇ ਤਾਂ ਵਿਆਹ ਵੀ ਹੋ ਗਏ, ਕੋਠੀ ਵੀ ਪੈ ਗਈ, ਮਕਾਨ ਵੀ ਪੈ ਗਏ, ਗੱਡੀਆਂ ਵੀ ਆ ਗਈਆਂ, ਸਿਕਿਉਰਟੀਆਂ ਵੀ ਆ ਗਏ। ਬਦਲਾਅ ਤਾਂ ਉਹਨਾਂ ਦੀ ਜ਼ਿੰਦਗੀ 'ਚ ਆਇਆ। 26 ਮਹੀਨੇ 'ਚ ਤੁਹਾਡੇ ਖਾਤੇ 'ਚ ਕੀ ਆਇਆ? ਨਾ 1000 ਰੁਪਏ ਨਾਲ ਦਵਾਨੀ 26,000 ਦੀ ਆਏ, ਬਲਕਿ ਆਹ ਕਹੋ ਕਿ ਜਿਹੜੀ ਸਹੂਲਤਾਂ ਹਜ਼ਾਰਾਂ ਦੀ ਮਿਲਦੀ ਸੀ ਉਹ ਵੀ ਗਈ। ਸ਼ਗਨ ਦੇ ਚੈੱਕ ਦਿੰਦੇ ਸੀ ਬਾਦਲ ਸਾਹਿਬ, ਮਾਰਤਾ ਝਾੜੂ, ਖਤਮ ਹੋ ਗਿਆ, ਨਹੀਂ ਆਂਦਾ। ਆਹ ਵਜ਼ੀਫੇ ਆਂਦੇ ਸੀ, ਮਾਰਤਾ ਝਾੜੂ, ਕੋਈ ਵਜ਼ੀਫਾ ਨਹੀਂ ਆਂਦਾ। ਸਾਈਕਲਾਂ ਮਿਲਦੀਆਂ ਸੀ, ਕੋਈ ਸਾਈਕਲਾਂ ਨਹੀਂ ਆਂਦੀ। ਮਕਾਨ ਦੇ ਚੈੱਕ ਆਂਦੇ ਸੀ, ਉਹ ਵੀ ਬੰਦ ਹੋ ਗਏ। ਦਵਾਈਆਂ ਵਾਸਤੇ ਉਹ ਵੀ ਬੰਦ, ਖੇਡਾਂ ਦਾ ਸਮਾਨ ਵੀ ਬੰਦ, ਮੋਟਰਾਂ ਦੇ ਕਨੈਕਸ਼ਨ ਵੀ ਬੰਦ ਹੈ। ਤੁਹਾਡਾ ਤਾਂ ਨਰੇਗਾ ਦਾ ਕੰਮ ਤਾਂ ਨਰੇਗਾ ਦੇ ਪੈਸੇ ਤੱਕ ਬੰਦ ਕਰ ਛੱਡੇ। ਇਹ ਬਦਲਾਵ ਆਇਆ ਹੈ। ਬਦਲਾਵ ਇਹ ਆਇਆ ਕਿ ਉਹ ਤੇ ਉੱਥੇ ਪਹੁੰਚ ਗਏ ਤੇ ਤੁਹਾਨੂੰ ਜਿੱਥੇ ਤੁਸੀਂ ਸੀ ਆ ਥੱਲੇ ਤੁਹਾਨੂੰ ਸਿੱਟ ਕੇ ਮਾਰਿਆ। ਇਹ ਕੀਤਾ ਬਦਲਾਵ। ਇਸ ਬਦਲਾਵ ਵਾਸਤੇ ਆਪਾਂ ਵੋਟਾਂ ਨਹੀਂ ਪਾਈਆਂ ਸੀਗੀਆਂ। ਗੱਲਾਂ ਇੰਨੀਆਂ, ਰੰਗਲਾ ਪੰਜਾਬ, ਇੰਨੀ ਨੌਕਰੀਆਂ ਹੋਣਗੀਆਂ, ਬਾਹਰੋਂ ਆ ਕੇ ਬੱਚੇ ਕੰਮ ਕਰਨਗੇ, ਸਾਰੇ ਕੱਚੇ ਪੱਕੇ ਹੋ ਜਾਣਗੇ। ਦੱਸੋ ਕਿਹੜਾ ਕੱਚਾ ਪੱਕਾ ਹੋਇਆ? ਕੋਈ ਹੱਕ ਮੰਗਦਾ ਤਾਂ ਡਾਂਗਾਂ ਨਾਲ ਕੁੱਟ ਖਾਂਦਾ। ਕਿਹੜੇ ਬਾਹਰੋਂ ਆਏ ਨੇ? ਸਾਰੇ ਪੜ੍ਹੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ, ਇੱਥੇ ਤਾਂ ਕੁਝ ਦਿਸਦਾ ਨਹੀਂ। ਕਿਸਾਨਾਂ ਨੂੰ ਸੱਤਾ ਤੋਂ ਸਰਕਾਰ ਚੱਲੂਗੀ, ਆਮ ਤੁਹਾਡੇ ਵਰਗੇ ਤੁਹਾਡੇ ਵਿੱਚ ਰਵਾਂਗੇ, ਕਦੇ ਨਜ਼ਰ ਆਇਆ 2.5 ਸਾਲਾਂ 'ਚ ਤੁਹਾਡੇ ਵਿੱਚ? ਗਿਰਦੌਰੀਆਂ ਬਾਅਦ ਨੂੰ ਹੋਣਗੀਆਂ, ਪਹਿਲੇ 20,000 ਮੁਆਵਜ਼ਾ ਜਾਊਗਾ, ਭਾਵੇਂ ਪਸ਼ੂ ਡੰਗਰ ਮਰ ਜਾਣ, ਭਾਵੇਂ ਕਣਕਾਂ ਦਾ ਨੁਕਸਾਨ ਹੋ ਜਾਏ, ਭਾਵੇਂ ਨਰਮੇ ਨੂੰ ਬਿਮਾਰੀ ਲੱਗ ਜਾਏ। ਜਦ ਹੜ੍ਹਾਂ 'ਚ ਪੰਜਾਬ ਡੁੱਬਿਆ ਸੀ ਤਾਂ ਗੁਜਰਾਤ ਜਾ ਕੇ ਗਰਬੇ ਨੱਚ ਰਿਹਾ ਸੀ। ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਦਾ ਮੁਆਵਜ਼ਾ ਦਵਾਂਗਾ। ਪਸ਼ੂ ਡੰਗਰ ਦਾ ਮਿਲਿਆ ਕੋਈ? ਇੰਨੀ ਬਿਮਾਰੀ 'ਚ ਕਿੰਨੇ ਮਰ ਗਏ? ਦਵਾਨੀ ਕਿਸਾਨ, ਖੇਤੀਬਾੜੀ ਮੰਤਰੀ ਜੀ ਅੱਜ ਵੋਟਾਂ ਵਾਸਤੇ ਪਹੁੰਚ ਜਾਣਗੇ, ਲੇਕਿਨ ਜਦ ਤੁਹਾਡੇ ਕੋਲ ਤਕਲੀਫ ਸੀ, ਤੁਹਾਡੇ ਨੁਕਸਾਨ ਹੋਇਆ ਸੀ, ਤਾਂ ਨਹੀਂ ਸਮਾਂ ਸੀ ਤੁਹਾਡੇ ਵਾਸਤੇ। ਆਹ ਬਦਲਾਵ ਆਇਆ ਹੈ ਕਿ ਇੱਕ ਤਕੜੀ ਦੀ ਸਰਕਾਰ ਜਿਹੜੇ ਲੋਕਾਂ ਦੇ ਵਿੱਚ ਰਹਿੰਦੀ ਸੀ, ਦੁੱਖ ਸੁੱਖ 'ਚ ਸਾਂਝ ਭਰਦੀ ਸੀ, ਆ ਬਦਲਾਵ ਆਇਆ ਕਿ ਬਸ ਵੋਟਾਂ ਵੇਲੇ ਸਾਂਝ ਭਰੋ, ਵੋਟਾਂ ਲੁੱਟ ਕੇ ਫਿਰ ਮੌਜਾਂ ਕਰੋ, ਲੋਕਾਂ ਨੂੰ ਭੁੱਲ ਜਾਓ।
ਸੋ ਬਹੁਤ ਇਹਨਾਂ 7 ਸਾਲਾਂ 'ਚ ਜਿੰਨਾ ਨੁਕਸਾਨ ਪੰਜਾਬ ਦਾ ਇਹ ਦੋਵੇਂ ਕਰ ਗਏ ਨੇ। ਅੱਜ ਬਾਦਲ ਸਾਹਿਬ ਨੇ 7 ਸਾਲਾਂ 'ਚ ਪੰਜਾਬ ਨੂੰ ਪਤਾ ਨਹੀਂ ਗਾਂਹ ਕਿੰਨੀਆਂ ਹੋਰ ਸਹੂਲਤਾਂ ਦੇ ਕੇ ਕਿੰਨਾ ਕੁਝ ਕਰ ਦੇਣਾ ਸੀ। ਇਹਨਾਂ ਦੇ ਝੂਠੇ ਝਾਂਸਿਆਂ 'ਚ ਫਸ ਕੇ ਵੋਟ ਪਾ ਕੇ ਅਸੀਂ ਖੁਦ ਦਾ ਹੀ ਨੁਕਸਾਨ ਕਰ ਲਿਆ, ਕਿਉਂਕਿ ਵੋਟ ਤਾਂ ਆਪਾਂ ਹੀ ਪਾਉਂਦੇ ਹਾਂ, ਸਰਕਾਰ ਤਾਂ ਆਪਾਂ ਹੀ ਬਣਾਉਂਦੇ ਹਾਂ ਨਾ, ਤੇ ਫਿਰ ਆਪਾਂ ਨੂੰ ਸੋਚਣਾ ਪਊਗਾ। ਸੋ ਮੈਂ ਤਾਂ ਅੱਜ ਆਹੀ ਬੇਨਤੀ ਕਰਨ ਵਾਸਤੇ ਆਇਆ ਕਿ ਵੋਟਾਂ ਵੇਲੇ ਹੁਣ ਫੇਰ ਤੁਹਾਡੇ ਕੋਲ ਆਣਗੇ, ਹੁਣ ਹੋਰ ਨਵੇਂ ਸੁਪਨੇ ਦਿਖਾਣਗੇ। ਕੋਈ ਝਾਂਸੇ 'ਚ ਨਾ ਫਸੋ, ਪੁਰਾਣਾ ਹਿਸਾਬ ਲਓ। ਜੇ ਪੰਜੇ ਵਾਲੇ ਆਉਂਦੇ ਨੇ, ਪਹਿਲੇ ਬੇਰੋਜ਼ਗਾਰ ਬੱਚੇ ਖੜੇ ਕਰੋ, ਪੁੱਛੋ ਕਿੱਥੇ ਇਹਨਾਂ ਦੀ ਨੌਕਰੀਆਂ। 2500 ਬੇਰੋਜ਼ਗਾਰੀ ਭੱਤਾ ਕਹਿੰਦੇ ਸੀ, ਕਿਹਨੂੰ ਦਿੱਤੀ? ਮੋਬਾਈਲ ਫੋਨ ਕਹਿੰਦਾ ਸੀ, ਕਿਹਨੂੰ ਦਿੱਤਾ? ਫਿਰ ਆਪਦੇ ਕੱਲੋਂ ਕੱਢੋ ਚਿੱਠੇ ਸਾਰੇ ਕਰਜ਼ੇ ਦੇ। ਕਰਜ਼ਾ ਮਾਫੀ, ਕਿੱਥੇ ਕਰਜ਼ਾ ਮਾਫੀ? ਤੇ ਜਦ ਆਉਣਗੇ ਝਾੜੂ ਵਾਲੇ ਤਾਂ ਬਾਕੀ ਚੀਜ਼ਾਂ ਤਾਂ ਜਿਹੜੇ ਤੁਸੀਂ ਪੁੱਛੋਗੇ 2.5 ਸਾਲਾਂ ਤੋਂ ਕਿਹਨੂੰ ਸ਼ਕਲ ਦਿਖਾਈ, ਉਹ ਤਾਂ ਬੀਬੀਆਂ ਆਪ ਦਾ ਝਾੜੂ ਤਿਆਰ ਰੱਖਣ। ਇਹ ਝਾੜੂ ਨੂੰ ਦੇਖ ਕੇ ਉਹ ਬਟਨ ਨੱਪਿਆ ਸੀ, ਇੰਨੀ ਵੱਡੀ ਤੇਰੀ ਸਰਕਾਰ ਬਣਾਤੀ। ਹੁਣ ਤਾਂ ਸਰਕਾਰ ਤੁਹਾਡੀ ਹੈ, ਖਜ਼ਾਨਾ ਵੀ ਤੁਹਾਡੇ ਕੋਲ ਹੈ। 80,000 ਕਰੋੜ ਦਾ ਕਰਜ਼ਾ ਝਾੜਤਾ, ਸਾਰੀ ਸਾਡੀ ਸਹੂਲਤਾਂ ਬੰਦ, ਕੋਈ ਵਿਕਾਸ ਦੀ ਇੱਟ ਨਹੀਂ ਲਾਈ, ਤਾਂ ਫਿਰ ਕਾਹਦਾ? ਜਾਓ, ਪਹਿਲੇ 26,000 ਮੇਰੇ ਖਾਤੇ 'ਚ ਪਾਓ, ਮੇਰਾ 26,000 ਪਾਓ। ਮੇਰੀ ਮਾਤਾ ਨੂੰ ਜਿਹੜਾ ਕਿਹਾ ਸੀ ਕਿ ਤੁਹਾਡੀ ਪੈਨਸ਼ਨ, ਬੇਬੇ ਨੂੰ ਕਿਹਾ ਸੀ 2500 ਦੇ ਸਾਥ 2600, 26 ਮਹੀਨਿਆਂ ਦੀ ਉਹਦੀ 2500 ਦੇ ਨਾਲ ਪੈਨਸ਼ਨ ਪਾਓ। ਤਾਂ ਨਵੀਂ ਗੱਲ ਕਰੀ ਨੇ, ਨਵੀਂ ਗੱਲ ਨਹੀਂ ਸੁਣਨੀ, ਆ ਰਿਹਾ ਝਾੜੂ, ਇਹਦੇ ਨਾਲ ਹੀ ਭਜਾਵਾਂਗੇ। ਐ ਹਿਸਾਬ ਲੈਣ ਦੀ ਲੋੜ ਹੈ, ਤਾਂ ਬੰਦੇ ਬਣਨਗੇ, ਨਹੀਂ ਤਾਂ ਹੋਰ ਨਵੀਂ ਗੱਲ। ਸੋ ਮੇਰੀ ਬੇਨਤੀ ਹੈ ਕਿ ਇਹਨਾਂ ਝਾਂਸੇ, ਸ਼ਾਬਾਸ਼ ਹੈ।
Subscribe to One India channel and never miss an update.